ਅੱਜ ਲੋਕੀ ਬਾਪੂ ਬਾਦਲ ਨੂੰ ਫਿਰ ਤੋਂ ਯਾਦ ਕਰ ਰਹੇ ਹੈ, ਬਾਪੂ ਬਾਦਲ ਦੀ ਪਾਰਟੀ ਨੂੰ ਯਾਦ ਕਰ ਰਹੇ ਆ ਕਿ ਬਾਦਲ ਸਾਹਿਬ ਹੀ ਸੀ ਇੱਕ ਜਿਹੜੇ ਪੰਜਾਬ ਦੇ ਨਾਲ ਖੜਦੇ ਰਹੇ ਆ, ਕਿਸਾਨੀ ਨਾਲ ਖੜਦੇ ਰਹੇ ਆ, ਗਰੀਬ ਨਾਲ ਖੜਦੇ ਰਹੇ ਆ, ਵਪਾਰੀ ਨਾਲ ਖੜਦੇ ਰਹੇ ਆ। ਜਿਹੜੇ ਇੱਕ ਵਾਰੀ ਬਦਲਾਅ ਦੇ ਨਾਂ ਤੇ ਵੋਟਾਂ ਪੈ ਗਈਆਂ, ਲੇਕਿਨ ਇਸ ਵਾਰ ਅਕਾਲੀ ਦਲ ਦੇ ਵੱਲ ਵਾਪਸ ਵੋਟਰ ਆ ਰਿਹਾ।
ਕੀ ਸਮੱਸਿਆ ਇੱਥੇ ਹੈ? ਤਮਾਮ ਪਾਰਟੀਆਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਆਰੋਪ ਤਾਂ ਲਗਾਏ ਜਾਂਦੇ ਨੇ, ਕਿਤੇ ਨਾ ਕਿਤੇ ਅਕਾਲੀ ਦਲ ਨੂੰ ਜ਼ਰੂਰ ਘੇਰਿਆ ਜਾਂਦਾ ਹੈ ਕਿ ਇਹ ਨਸ਼ੇ ਦਾ ਬੀਜ ਬੋਣ ਵਾਲਾ ਅਕਾਲੀ ਦਲ ਹੈ ਜਾਂ ਫਿਰ ਗੈਂਗਸਟਰ ਲਿਆਉਣ ਵਾਲਾ ਜਿਹੜਾ ਉਹ।
ਤੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਿਆ ਗਿਆ, ਭੰਡ ਕੇ ਕਾਂਗਰਸ ਨੇ ਵੀ ਭੰਡਿਆ ਔਰ ਆਮ ਆਦਮੀ ਨੇ ਵੀ ਭੰਡਿਆ। ਸਾਰੀਆਂ ਪਾਰਟੀਆਂ ਦਾਅਵਾ ਕਰਦੀਆਂ ਸੀ ਅਸੀਂ, ਕੋਈ ਕਹਿੰਦਾ ਮੈਂ ਤੀਹ ਦਿਨ 'ਚ ਨਸ਼ਾ ਖਤਮ ਕਰ ਦੂੰ, ਕੋਈ ਕਹਿੰਦਾ ਸੀ ਮੈਂ ਪੰਤਾਲੀ ਦਿਨ 'ਚ ਨਸ਼ਾ ਖਤਮ ਕਰ ਦੂੰ, ਲੇਕਿਨ ਨਸ਼ਾ ਮੈਂ ਕਹਿੰਦਾ ਵੀ ਜਮਾਂ ਖਤਮ ਨਹੀਂ ਹੋ ਸਕਦਾ ਇਹਦਾ।
ਇੱਧਰ ਵਾਲੀ ਪਾਰਟੀ ਤੋਂ ਟਿਕਟ ਨਹੀਂ ਮਿਲੀ, ਜੰਪ ਕਰਕੇ ਦੂਸਰੀ ਪਾਰਟੀ ਦੇ ਵਿੱਚ ਚਲੇ ਜਾਓ।
ਜਿਹੜੀ ਇਹ ਸਿਆਸਤ ਚੱਲ ਰਹੀ ਹੈ ਨਾ ਮੈਮ, ਇਹ ਸਿਆਸਤ ਬਹੁਤਾ ਦੇਰ ਨਹੀਂ ਚੱਲੇਗੀ। ਦਲ ਬਦਲੂ ਵਾਲਾ ਕੰਮ ਚੱਲ ਪਿਆ ਨਾ, ਵੋਟਰ ਉੱਥੇ ਹੀ ਖੜ੍ਹਾ, ਸਿਰਫ ਲੀਡਰ ਆਪਦਾ ਪਾਲਾ ਬਦਲ ਰਿਹਾ। ਇਹ ਇੱਕ ਅੱਧਾ ਇਲੈਕਸ਼ਨ ਹੋਰ ਚੱਲੇਗਾ, ਹੋ ਸਕਦਾ ਇਸ ਇਲੈਕਸ਼ਨ 'ਚ ਹੀ ਇਹ ਕੰਮ ਬੰਦ ਹੋ ਜਾਏ, ਕਿਉਂਕਿ ਦਲ ਬਦਲੂਆਂ ਨੂੰ ਇਸ ਵਾਰ ਵੋਟਰਾਂ ਨੇ ਮੂੰਹ ਨਹੀਂ ਲਾਉਣਾ।
ਇੰਡੀਆ ਅਲਾਇੰਸ ਜਿਹੜਾ ਤਮਾਮ ਸਿਆਸੀ ਪਾਰਟੀਆਂ ਇਕੱਠੀਆਂ ਹੋਈਆਂ ਹੈ, ਇਹ ਕਰ ਪਾਣਗੇ ਐਨਡੀਏ ਨੂੰ ਸਾਈਡ?
ਚਾਰ ਸੌ ਦਾ ਨਾਅਰਾ ਦੇ ਰਹੇ ਆ, ਮੈਨੂੰ ਨਹੀਂ ਲੱਗਦਾ ਵੀ ਦੋ ਸੌ ਵੀ ਪਾਰ ਕਰਨ, ਕਿਉਂਕਿ ਜੋ ਰਿਪੋਰਟਾਂ ਆ ਰਹੀਆਂ ਇੰਟੈਲੀਜੈਂਸੀ ਦੀਆਂ, ਦੋ ਸੌ ਤੋਂ ਥੱਲੇ ਵੀ ਰਹਿ ਸਕਦੇ, ਦੋ ਸੌ ਦੇ ਕਹਿ ਲਓ ਵੀ ਇੱਟੇ ਪਿੱਟੇ ਰਹਿ ਸਕਦੇ ਆ। ਇਸ ਪੋਲਿਟਿਕਸ ਨੂੰ ਜਿਹੜੀ ਧਰਮ ਦੇ ਨਾਂ ਤੇ ਹੋ ਰਹੀ ਹੈ, ਸਹੀ ਨਹੀਂ ਸਮਝਦਾਗਾ, ਨਹੀਂ ਹੋਣੀ ਚਾਹੀਦੀ ਹੈ। ਆਪਣੇ ਦੇਸ਼ ਦੇ ਵਿੱਚ ਧਰਮ ਦੇ ਨਾਂ ਤੇ ਵੰਡੀਆਂ ਜਿਹੜੀਆਂ ਪੈ ਰਹੀਆਂ, ਇਹ ਨਹੀਂ ਹੋਣਾ ਚਾਹੀਦਾ ਸਾਰਾ ਕੁਝ। ਕੰਮ ਦੇ ਸਿਰ ਤੇ ਲਓ ਵੋਟ। ਤੁਸੀਂ ਇਹ ਦੱਸੋ ਕਿ ਮੈਂ ਕੀ ਕੀਤਾ ਪਿੱਛੇ ਤੇ ਅੱਗੇ ਕੀ ਕਰਾਂਗਾ ਜਨਤਾ ਲਈ, ਉਹਦੇ ਤੇ ਵੋਟ ਮੰਗਣੀ ਚਾਹੀਦੀ, ਨਾ ਕਿ ਧਰਮ ਦੇ ਨਾਂ ਤੇ।
ਲੋਕ ਸਭਾ ਦੋ ਹਜ਼ਾਰ ਚੌਵੀ ਦਾ ਚੁਣਾਵੀ ਮਾਹੌਲ ਸਿਖਰਾਂ ਤੇ ਹੈ। ਚੁਣਾਵੀ ਪਾਰਾ ਜਿਹੜਾ ਹੈ ਉਹ ਲਗਾਤਾਰ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਉੱਥੇ ਹੀ ਗੱਲ ਕਰੀਏ ਫਿਰੋਜ਼ਪੁਰ ਹਲਕੇ ਦੀ ਤਾਂ ਫਿਰੋਜ਼ਪੁਰ ਲੋਕ ਸਭਾ ਸੀਟ ਜਿਹੜੀ ਹੈ ਕਾਫੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਇਸ ਸੀਟ ਦੇ ਉੱਤੇ ਦੱਸ ਦਈਏ ਕਿ ਚੁਣਾਵੀ ਮੈਦਾਨ ਦੇ ਵਿੱਚ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਤੋਂ ਇਲਾਵਾ ਵੀ ਕਈ ਆਜ਼ਾਦ ਉਮੀਦਵਾਰ ਖੜੇ ਹੋਏ ਨੇ। ਮੁਕਾਬਲਾ ਕਾਫੀ ਟੱਕਰ ਦਾ ਲੱਗਦਾ ਹੈ। ਸਾਡੇ ਨਾਲ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੋਬੀ ਮਾਨ ਨੇ, ਗੱਲਬਾਤ ਕਰਾਂਗੇ। ਬੋਬੀ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਸਤਿ ਸ਼੍ਰੀ ਅਕਾਲ ਜੀ। ਰਿਸਪੌਂਸ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਮਿਲ ਰਿਹਾ ਮੈਨੂੰ।
ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਫਿਰੋਜ਼ਪੁਰ, ਲਗਾਤਾਰ ਛੇ ਵਾਰ ਜਿਹੜਾ ਸਾਂਸਦ ਜਿਹੜਾ ਅਕਾਲੀ ਦਲ ਦਾ ਰਿਹਾ ਹੈ।
ਹਾਂਜੀ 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 ਲਾਸਟ ਛੇ ਵਾਰ, ਛੇ ਵਾਰ। ਜੀ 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 ਛੇ ਵਾਰ, ਉਹ 'ਚੋਂ ਤਿੰਨ ਵਾਰ ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਰਹੇ ਹੈ, ਦੋ ਵਾਰ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਰਹੇ ਹੈ, ਜਿਹੜੇ ਕਿ ਅੱਜ ਕਾਂਗਰਸ ਤੋਂ ਇਲੈਕਸ਼ਨ ਲੜ ਰਹੇ ਹੈ, ਔਰ ਇੱਕ ਵਾਰ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹੜੇ ਕਿ ਕਰੀਬ ਦੋ ਲੱਖ ਵੋਟਾਂ ਨਾਲ ਜਿੱਤੇ ਸੀ ਲਾਸਟ ਇਲੈਕਸ਼ਨ ਸੀ ਜਿਹੜਾ।
ਜੀ।
ਹਾਂਜੀ,
ਤੇ ਕੀ ਇਹ ਕੀ ਲੱਗਦਾ ਹੈ, ਜਿਵੇਂ ਤੁਸੀਂ ਗੱਲ ਕੀਤੀ ਅ, ਸ਼ੇਰ ਸਿੰਘ ਘੁਬਾਇਆ ਹੋਰਾਂ ਦੀ ਗੱਲ ਕੀਤੀ, ਉਹ ਵੀ ਪਾਰਟੀ ਦੇ ਅ, ਸਿਆਸੀ ਸਮੀਕਰਨਾਂ ਤੋਂ ਚੰਗੀ ਤਰ੍ਹਾਂ ਵਾਕਿਫ ਨੇ, ਤੁਸੀਂ ਵੀ ਉਹਨਾਂ ਤੋਂ ਚੰਗੀ ਤਰ੍ਹਾਂ ਵਾਕਿਫ ਹੋ, ਕਿਸੇ ਸਮੇਂ ਚੰਗੇ ਦੋਸਤ ਰਹੇ ਹੋ, ਹੁਣ ਚਾਹੇ ਅਲੱਗ-ਅਲੱਗ ਪਾਰਟੀ ਤੋਂ ਇੱਕ ਦੂਸਰੇ ਦੇ ਖਿਲਾਫ ਖੜੇ ਹੋ, ਲੱਗਦਾ ਟੱਕਰ ਦੇ ਵਿੱਚ ਹੋ ਇੱਕ ਦੂਸਰੇ ਦੇ?
ਨਹੀਂ, ਵੇਖੋ, ਅਸੀਂ ਅੱਜ ਵੀ ਮੇਰਾ ਮੇਰਾ ਵੱਡੇ ਬ੍ਰਦਰ ਆ, ਉਹ ਵੱਡਾ ਭਰਾ ਮੇਰੇ ਤੋਂ ਮੈਥੋਂ ਤੋਂ ਏਜ 'ਚ ਵੀ ਕਾਫੀ ਵੱਡੇ ਨੇ, ਸਤਿਕਾਰਯੋਗ ਨੇ। ਚਲੋ ਇਲੈਕਸ਼ਨ ਲੜੀ ਜਾਂਦੇ ਆ, ਇਕੱਠੇ ਰਹੇ ਆ ਅਕਾਲੀ ਦਲ, ਫਾਦਰ ਸਾਹਿਬ ਔਰ ਉਹਨਾਂ ਨੇ ਕੰਮ ਕੀਤਾ ਹੈ ਤੇ ਮੇਰੇ ਤਾਂ ਸਤਿਕਾਰਯੋਗ ਨੇ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ, ਤੇ ਇਲੈਕਸ਼ਨ ਲੜਿਆ, ਕੋਈ ਟੱਕਰ ਵਾਲੀ ਗੱਲ ਤਾਂ ਲੱਗਦੀ ਨਹੀਂ ਮੈਨੂੰ ਕੋਈ ਜੀ।
ਅੱਛਾ, ਕਿਹਦੇ ਨਾਲ ਮੁਕਾਬਲਾ ਦੇਖ ਰਹੇ ਹੋ?
ਹਾਂਜੀ, ਮੈਨੂੰ ਨਹੀਂ ਲੱਗਦਾ ਮੈਂ ਮੁਕਾਬਲਾ ਹੋਊਗਾ, ਪਰਮਾਤਮਾ ਮਿਹਰ ਕਰੂਗਾ, ਕਾਫੀ ਚੰਗੀ ਵੋਟਾਂ ਨਾਲ ਜਿੱਤ ਕੇ ਜਾਊਗਾ ਅਕਾਲੀ ਦਲ ਇਹ ਸੀਟ ਜਿੱਤ ਕੇ ਜੀ।
ਕਿਉਂਕਿ ਬੜੀ ਵੱਡੀ ਜ਼ਿੰਮੇਵਾਰੀ ਹੈ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਛੇ ਵਾਰ ਲਗਾਤਾਰ ਇੱਥੇ ਅਕਾਲੀ ਦਲ ਦਾ ਐਮਪੀ ਰਹਿਣਾ ਤੇ ਹੁਣ ਤੁਹਾਡੇ ਮੋਢਿਆਂ ਦੇ ਉੱਤੇ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਤੁਹਾਡੇ ਫਾਦਰ ਸਾਹਿਬ ਹੈ ਨਾ ਸਿਆਸਤ ਦੇ ਵਿੱਚ ਲੰਮਾ ਸਮਾਂ ਉਹਨਾਂ ਨੇ ਬਿਤਾਇਆ, ਤੁਹਾਡੇ ਬ੍ਰਦਰ ਨੇ ਲੰਮਾ ਸਮਾਂ ਬਿਤਾਇਆ, ਤੁਹਾਡੀ ਇੱਕ ਵੱਡੀ ਸਿਆਸਤ ਦੇ ਵਿੱਚ ਪਹਿਲੀ ਪਾਰੀ ਹੈ।
ਹਾਂਜੀ, ਵੱਡੀ ਪਹਿਲੀ, ਪਰ ਬਾਕੀ ਮੈਂ ਪਿੱਛੇ ਰਹਿ ਕੇ ਕੰਮ ਬਹੁਤ ਸਾਲ ਕੀਤਾ ਹੈ।
ਬਿਲਕੁਲ।
ਹਾਂਜੀ, ਮੈਂ ਤਕਰੀਬਨ ਪੱਚੀ ਸਤਾਈ ਸਾਲ ਪਿੱਛੇ ਰਹਿ ਕੇ ਗਰਾਊਂਡ 'ਤੇ ਲੈ ਕੇ ਕੰਮ ਬਹੁਤ ਮੈਂ ਜ਼ਿਆਦਾ ਕੀਤਾ ਹੈ। ਚਾਹੇ ਉਹ ਸਾਡੇ ਪਾਰਟੀ ਪ੍ਰਧਾਨ ਹੈ, ਉਹਨਾਂ ਦੇ ਇਲੈਕਸ਼ਨ 'ਚ ਮੇਰੀ ਡਿਊਟੀ ਰਹੀ ਹੈ ਅਬੋਹਰ ਦੇ ਵਿੱਚ, ਉਦੋਂ ਵੀ ਮੈਂ ਡਿਊਟੀ ਸੰਭਾਲੀ ਹੈ। ਭਾਈ ਸਾਹਿਬ ਇਲੈਕਸ਼ਨ ਲੜੇ ਆ, ਫਾਦਰ ਸਾਹਿਬ ਨੇ ਤਿੰਨ ਇਲੈਕਸ਼ਨ ਲੜੇ ਆ, ਦੋ ਵਾਰ ਐਸ ਜੀ ਪੀ ਸੀ ਦੇ ਇਲੈਕਸ਼ਨ ਲੜੇ ਆ। ਸਾਡੇ ਤਾਇਆ ਜੀ ਸਰਦਾਰ ਪਰਮਜੀਤ ਸਿੰਘ ਸੰਧੂ ਜਦੋਂ ਪਹਿਲੀ ਵਾਰ ਗੁਰੂ ਸਾਹਿਬ ਇਲੈਕਸ਼ਨ ਲੜੇ ਸੀ, ਉਦੋਂ ਤਾਂ ਮੈਂ ਬੜਾ ਛੋਟਾ ਸੀ, ਬੱਚਾ ਸੀ, ਕਾਲਜ 'ਚ ਪੜ੍ਹਦਾ ਹੁੰਦਾ ਸੀ, ਲੇਕਿਨ ਉਦੋਂ ਵੀ ਮੈਂ ਇਲੈਕਸ਼ਨ 'ਚ ਆਉਂਦਾ ਰਿਹਾ। ਉਦੋਂ ਹੌਲੀ ਹੌਲੀ ਐਕਸਪੀਰੀਅੰਸ ਸਿੱਖਦੇ ਰਹੀਦਾ, ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ, ਅੱਜ ਵੀ ਸਿੱਖ ਰਹੇ ਹਾਂ। ਹਾਂਜੀ ਹਾਂਜੀ, ਬਹੁਤ ਹੀ ਤਜਰਬਾ ਹੈ, ਕੋਈ ਗੱਲ ਨਹੀਂ।
ਸੁਖਬੀਰ ਬਾਦਲ ਮੌਜੂਦਾ ਐਮਪੀ ਨੇ, ਉਹਨਾਂ ਨੇ ਖੁਦ ਸੀਟ ਤੇ ਟਿਕਟ ਨਾ ਲੜ ਕੇ ਤੁਹਾਨੂੰ ਦਿੱਤੀ ਹੈ, ਇੱਕ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਦੇ ਉੱਤੇ ਪਾਈ ਆ।
ਹਾਂਜੀ,
ਤੇ ਕੀ ਲੱਗਦਾ ਕੀ ਹੈ ਜਨਤਾ ਦਾ ਕਿੱਦਾਂ ਦਾ ਤੁਹਾਨੂੰ ਜਿਹੜਾ ਸਹਿਯੋਗ ਮਿਲ ਰਿਹਾ? ਕਿਉਂਕਿ ਐਮਪੀ ਤਾਂ ਫਿਰ ਵੀ ਅਕਾਲੀ ਦਲ ਦੇ ਰਹੇ ਆ, ਐਮਪੀ ਦੇ ਇਲੈਕਸ਼ਨ ਹੈਗੇ ਆ, ਤਾਂ ਲੋਕ ਕਿਉਂਕਿ ਬਾਈ ਦੇ ਇਲੈਕਸ਼ਨ ਜਿਸ ਤਰੀਕੇ ਨਾਲ ਵੇਖੀਏ ਆਪਾਂ ਇੱਕਦਮ ਬੜਾ ਵੱਡਾ ਫੇਰ ਬਦਲ ਪੰਜਾਬੀਆਂ ਨੇ ਦਿਖਾਇਆ, ਹਰ ਇੱਕ ਜਗ੍ਹਾ ਤੇ ਦਿਖਾਇਆ, ਉਸੇ ਤਰੀਕੇ ਦਾ ਫਿਰੋਜ਼ਪੁਰ ਦੇ ਵਿੱਚ ਵੀ ਵੇਖਣ ਨੂੰ ਮਿਲਿਆ। ਤਾਂ ਹੁਣ ਕਿਵੇਂ ਦਾ ਰਵੱਈਆ ਹੈ ਲੋਕਾਂ ਦਾ? ਕਿਉਂਕਿ ਉਸ ਸਮੇਂ ਕਿਤੇ ਨਾ ਕਿਤੇ ਬਾਈ ਦੇ ਵਿੱਚ ਲੋਕਾਂ ਨੇ ਨਸ਼ਿਆਂ ਨੂੰ ਲੈ ਕੇ ਵੀ ਅਕਾਲੀ ਦਲ ਨੂੰ ਘੇਰਿਆ, ਬੇਅਦਬੀ ਦੇ ਮੁੱਦੇ ਨੂੰ ਲੈ ਕੇ ਘੇਰਿਆ, ਕੀ ਹੁਣ ਵੀ ਇਹ ਸਵਾਲ ਹੁੰਦੇ?
ਨਹੀਂ, ਹੁਣ ਤਾਂ ਕੋਈ ਸਵਾਲ ਨਹੀਂ ਹੁੰਦੇ। ਹੁਣ ਤਾਂ ਜਿਹੜੀ ਆਮ ਆਦਮੀ ਸਰਕਾਰ ਹੈ ਨਾ, ਉਹਨਾਂ ਨੂੰ ਕੁਐਸਚਨ ਪੁੱਟ ਕਰ ਰਿਹਾ, ਕਿਉਂਕਿ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਔਰ ਜਿਹੜੇ ਮੁੱਦੇ ਲੈ ਕੇ ਆਮ ਆਦਮੀ ਨੇ ਸਰਕਾਰ ਬਣਾਈ ਸੀ ਉਹਨਾਂ ਚੋਂ ਇੱਕ ਵੀ ਮੁੱਦਾ ਉਹ ਹੱਲ ਨਹੀਂ, ਚਾਹੇ ਨਸ਼ਾ ਲੈ ਲਓ, ਚਾਹੇ ਬੇਅਦਬੀ ਲੈ ਲਓ, ਚਾਹੇ ਕਰਪਸ਼ਨ ਲੈ ਲਓ, ਹਰ ਇੱਕ ਫਰੰਟ 'ਤੇ ਉਹ ਸਰਕਾਰ ਫੇਲ ਹੋਈ ਹੈ। ਔਰ ਜਿਹੜੇ ਉਦੋਂ ਇਲੈਕਸ਼ਨ ਸੀ ਨਾ, ਜਿਹੜਾ ਦੋ ਹਜ਼ਾਰ ਬਾਈ ਦਾ ਵਿਧਾਨ ਸਭਾ ਇਲੈਕਸ਼ਨ ਸੀ, ਉਹ ਇੱਕ ਅਲੱਗ ਤਰ੍ਹਾਂ ਦਾ ਇਲੈਕਸ਼ਨ ਸੀਗਾ। ਉਹਦੇ ਵਿੱਚ ਬਦਲਾਅ ਦੇ ਨਾਂ 'ਤੇ ਇੱਕ ਹਨੇਰੀ ਝੁੱਲੀ ਸੀ, ਔਰ ਹਨੇਰੀ ਇੱਕਦਮ ਜਿਸ ਤਰ੍ਹਾਂ ਇੱਕ ਵਾਵਰੋਲਾ ਆਉਂਦਾ ਨਾ, ਉਹ ਵਾਵਰੋਲਾ ਆਇਆ ਤੇ ਅੱਜ ਉਹ ਠੰਡਾ ਪੈ ਗਿਆ ਵਾਵਰੋਲਾ। ਉਹ
ਮੁਕਾਬਲਾ ਤੁਹਾਡਾ ਨੈਸ਼ਨਲ ਪਾਰਟੀਆਂ ਦੇ ਨਾਲ ਹੈ, ਬਾਕੀ ਦੀਆਂ ਨੈਸ਼ਨਲ ਪਾਰਟੀਆਂ ਇੱਕ ਰੀਜਨਲ ਪਾਰਟੀ, ਕੀ ਲੱਗਦਾ ਹੈ ਕਿ ਇਸ ਵਾਰ ਲੋਕ ਰੀਜਨਲ ਪਾਰਟੀ ਨੂੰ ਸਹਿਯੋਗ ਦੇਣਗੇ? ਹਾਲਾਂਕਿ ਅਸੀਂ ਗੱਲ ਕਰੀਏ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਅਕਸਰ ਕਹਿੰਦੇ ਨੇ ਕਿ ਰਵਾਇਤੀ ਪਾਰਟੀ ਨੂੰ ਸੁਰਜੀਤ ਰਹਿਣਾ ਬਹੁਤ ਜ਼ਰੂਰੀ ਹੈ, ਬੜੀ ਹਾਮੀ ਭਰਦੇ ਵੀ ਨਜ਼ਰ ਆਏ। ਇੱਕ ਸਮੇਂ ਤੇ ਗੱਲਬਾਤ ਚੱਲੀ ਕਿ ਗੱਠਜੋੜ ਦੁਬਾਰਾ ਵੀ ਹੋਣਾ ਹੈ, ਪਰ ਕਿਸੇ ਕਾਰਨਾਂ ਕਰਕੇ ਨਹੀਂ ਹੋਇਆ।
ਤਾਂ ਲੱਗਦਾ ਹੈ ਕਿ ਲੋਕ ਲੋਕਾਂ ਦੇ ਮਨ ਦੇ ਵਿੱਚ ਵੀ ਹੁਣ ਇਹ ਹੈ ਕਿ ਵਾਕਈ ਰਵਾਇਤੀ ਪਾਰਟੀ ਸਾਡੇ ਲਈ ਸਹੀ ਹੈ?
ਦੇਖੋ, ਲੋਕਾਂ ਦੇ ਮਨ 'ਚ ਤਾਂ ਹੈਗਾ ਹੀ ਹੈ, ਲੋਕੀ ਵਾਪਸ ਆਏ ਹੈ ਸ਼੍ਰੋਮਣੀ ਅਕਾਲੀ ਦਲ ਵੱਲ। ਔਰ ਖਾਸ ਕਰਕੇ ਮੈਂ ਫਿਰੋਜ਼ਪੁਰ ਦੀ ਗੱਲ ਕਰਾਂ, ਅਸੀਂ ਬਾਰਡਰ ਪੱਟੀ ਦੇ ਉੱਤੇ ਬੈਠੇ ਹਾਂ। ਇਸ ਏਰੀਏ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੀਐਮ ਹੁੰਦਿਆਂ ਬਹੁਤ ਜ਼ਿਆਦਾ ਸਹੂਲਤਾਂ ਦਿੱਤੀਆਂ। ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਚਾਹੇ ਉਹ ਜ਼ਮੀਨਾਂ ਪੱਕੀਆਂ ਸੀ, ਤਾਰੋਂ ਪਾਰ ਮੋਟਰਾਂ ਸੀ ਅੱਜ। ਔਰ ਜਦੋਂ ਵੀ ਨੁਕਸਾਨ ਹੁੰਦਾ ਰਿਹਾ ਇੱਥੇ, ਬਾਦਲ ਸਾਹਿਬ ਵੀ ਆ ਕੇ ਇੱਥੇ ਮੁਆਵਜ਼ਾ ਦਿੰਦੇ ਰਹੇ ਹੈ। ਔਰ ਅੱਜ ਲੋਕੀ ਬਾਪੂ ਬਾਦਲ ਨੂੰ ਫਿਰ ਤੋਂ ਯਾਦ ਕਰ ਰਹੇ ਹੈ, ਬਾਪੂ ਬਾਦਲ ਦੀ ਪਾਰਟੀ ਨੂੰ ਯਾਦ ਕਰ ਰਹੇ ਹੈ ਕਿ ਬਾਦਲ ਸਾਹਿਬ ਹੀ ਸੀ ਇੱਕ ਜਿਹੜੇ ਪੰਜਾਬ ਦੇ ਨਾਲ ਖੜਦੇ ਰਹੇ ਆ, ਕਿਸਾਨੀ ਨਾਲ ਖੜਦੇ ਰਹੇ ਆ, ਗਰੀਬ ਨਾਲ ਖੜਦੇ ਰਹੇ ਆ, ਵਪਾਰੀ ਨਾਲ ਖੜਦੇ ਰਹੇ ਆ ਜਿਹੜੇ।
ਅੱਛਾ, ਅ, ਮ, ਮ, ਪ੍ਰਕਾਸ਼ ਸਿੰਘ ਬਾਦਲ ਦਾ ਤੁਸੀਂ ਜ਼ਿਕਰ ਕੀਤਾ ਤਾਂ ਮੈਂ ਵੀ ਜ਼ਰੂਰ ਕਰਾਂਗੀ, ਕਿਉਂਕਿ ਸਿਆਸਤ ਦੇ ਬਾਬਾ ਬੋਹੜ ਕਿਹਾ ਜਾਂਦਾ ਸੀ ਉਹਨਾਂ ਨੂੰ। ਹਰ ਕਿਸੇ ਨੂੰ ਉਹਨਾਂ ਦਾ ਸਮਾਂ ਯਾਦ ਵੀ ਆਉਂਦਾ ਹੈ ਤੇ ਕਹਿੰਦੇ ਨੇ ਨਾ ਤਾਂ ਕੋਈ ਬਾਦਲ ਸਾਹਿਬ ਵਰਗਾ ਬਣਿਆ ਤੇ ਨਾ ਹੀ ਕੋਈ ਬਣ ਸਕਦਾ ਹੈ। ਪਰ ਕ- ਕਿਤੇ ਨਾ ਕਿਤੇ ਕੰਮ ਕਰਨ ਦਾ ਮੌਕਾ ਮਿਲਿਆ ਤੁਹਾਨੂੰ ਵੀ, ਚਾਹੇ ਤੁਸੀਂ ਉਸ ਸਮੇਂ ਛੋਟੇ ਸੀਗੇ ਪਰ ਸਿੱਖਦੇ ਰਹੇ ਹੋਵੋਗੇ ਤੁਸੀਂ ਵੀ ਬਾਦਲ ਸਾਹਿਬ ਤੋਂ। ਤੇ ਕੀ ਲੱਗਦਾ ਹੈ ਕਿ ਵਾਕਿਆ ਹੀ ਹੁਣ ਲੋਕਾਂ ਦੇ ਵਿੱਚ ਅਕਾਲੀ ਦਲ ਦੇ ਪ੍ਰਤੀ ਜੋ ਵਿਸ਼ਵਾਸ ਬਾਦਲ ਸਾਹਿਬ ਦੇ ਸਮੇਂ ਸੀਗਾ, ਉਹ ਦੁਬਾਰਾ ਤੋਂ ਅ, ਖੜਾ ਕਰ ਪਾਉਣ ਦੇ ਵਿੱਚ ਸਫਲ ਹੋ ਪਾਓਗੇ?
ਦੇਖੋ, ਵਿਸ਼ਵਾਸ ਤਾਂ ਮੈਂ ਉਹੀ ਮੈਂ ਕਰਿਆ ਨਾ ਵੀ ਜਿਹੜਾ ਵੋਟਰ ਹੈ, ਇੱਕ ਵਾਰੀ ਬਦਲਾਅ ਦੇ ਨਾਂ ਤੇ ਵੋਟਾਂ ਪੈ ਗਈਆਂ, ਲੇਕਿਨ ਇਸ ਵਾਰ ਅਕਾਲੀ ਦਲ ਦੇ ਵੱਲ ਵਾਪਸ ਵੋਟਰ ਆ ਰਿਹਾ। ਔਰ ਬਾਦਲ ਸਾਹਿਬ ਦੇ ਨਾਲ ਮੈਨੂੰ ਮਿਲਣ ਦਾ ਸਮਾਂ ਮਿਲਦਾ ਸੀ, ਕੰਮ ਕਰਨ ਦਾ ਸਮਾਂ ਇੰਨਾ ਨਹੀਂ ਮਿਲਿਆਗਾ ਕਿਉਂਕਿ ਬਹੁਤ ਸੀਨੀਅਰ ਸੀਗੇ। ਹਾਂ, ਉਹਨਾਂ ਦੇ ਜਿਹੜੇ ਛੋਟੇ ਭਾਈ ਸਰਦਾਰ ਗੁਰਦਾਸ ਸਿੰਘ ਬਾਦਲ, ਉਹਨਾਂ ਨਾਲ ਮੈਨੂੰ ਕਾਫੀ ਸਮਾਂ ਕੰਮ ਕਰਨ ਦਾ ਮੌਕਾ ਮਿਲਿਆ ਔਰ ਉਹਨਾਂ ਤੋਂ ਬੜਾ ਕੁਝ ਸਿੱਖਣ ਨੂੰ ਵੀ ਮਿਲਿਆ। ਔਰ ਮੈਂ ਆਪਦਾ ਉਹਨਾਂ ਨੂੰ ਸਿਆਸੀ ਗੁਰੂ ਵੀ ਮੰਨਦਾ ਸਰਦਾਰ ਗੁਰਦਾਸ ਸਿੰਘ ਬਾਦਲ ਨੂੰ, ਕਿਉਂਕਿ ਉਹ ਅਬੋਹਰ ਬੱਲੂਆਣੇ ਜ਼ਿਆਦਾ ਰਹਿੰਦੇ ਸੀ। ਮੇਰੀ ਡਿਊਟੀ ਅਬੋਹਰ ਬੱਲੂਆਣੇ ਹਲਕੇ ਜ਼ਿਆਦਾ ਹੁੰਦੀ ਸੀ। ਸਮੇਂ ਸਿਰ ਮਹੀਨੇ 'ਚ ਚਾਰ ਪੰਜ ਦਫਾ ਤਾਂ ਅਸੀਂ ਇਕੱਠੇ ਹੋ ਜਾਂਦੇ ਸੀਗੇ ਔਰ ਮੈਨੂੰ ਆਪਦੇ ਬੱਚਿਆਂ ਦੀ ਤਰ੍ਹਾਂ ਪਿਆਰ ਕਰਦੇ ਸੀਗੇ ਔਰ ਬੜਾ ਕੁਝ ਸਿੱਖਿਆ। ਮੈਂ ਅਕਸਰ ਹੀ ਗੱਲਾਂ ਕਰਦਾ ਹੁੰਦਾ ਵੀ ਜਿਹੜੀ ਉਹਨਾਂ ਦੋਨਾਂ ਭਰਾਵਾਂ ਦੀ ਸਿਆਸੀ ਧਾਰਾ, ਪ੍ਰਕਾਸ਼ ਸਿੰਘ ਬਾਦਲ, ਗੁਰਦਾਸ ਸਿੰਘ ਬਾਦਲ ਦੀ, ਇੱਕ ਤਾਂ ਭਰਾਵਾਂ ਦਾ ਪਿਆਰ, ਕਿਉਂਕਿ ਮੈਂ ਬੜਾ ਨੇੜੇ ਹੋ ਕੇ ਦੇਖਿਆ, ਔਰ ਜਿਹੜੀ ਉਹਨਾਂ ਦੀ ਪੋਲਿਟਿਕਸ ਕਰਨ ਦਾ ਤਰੀਕਾ ਸੀ ਦੋਨਾਂ ਭਰਾਵਾਂ ਦਾ, ਬਹੁਤ ਨਿਵੇਕਲਾ ਸੀ, ਅਲੱਗ ਤਰ੍ਹਾਂ ਦਾ ਸੀ। ਉਹ ਸਿਆਸਤ ਅੱਜ ਬਿਲਕੁਲ ਵੀ ਹੈ ਨਹੀਂ ਗੀ ਉਹ।
ਅ- ਅੱਛਾ, ਫਿਰੋਜ਼ਪੁਰ ਦੀ ਚਲੋ ਆਪਾਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ਗੱਲ ਕੀਤੀ ਬਾਰਡਰ ਦਾ ਏਰੀਆ ਲੱਗਦਾ ਹੈ, ਨਸ਼ੇ ਦੀ ਬੜੀ ਵੱਡੀ ਸਮੱਸਿਆ ਇੱਥੇ ਹੈ। ਅ, ਤਮਾਮ ਪਾਰਟੀਆਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਆਰੋਪ ਤਾਂ ਲਗਾਏ ਜਾਂਦੇ ਨੇ, ਕਿਤੇ ਨਾ ਕਿਤੇ ਅਕਾਲੀ ਦਲ ਨੂੰ ਜ਼ਰੂਰ ਘੇਰਿਆ ਜਾਂਦਾ ਹੈ ਕਿ ਇਹ ਨਸ਼ੇ ਦਾ ਬੀਜ ਬੋਣ ਵਾਲਾ ਅਕਾਲੀ ਦਲ ਹੈ ਜਾਂ ਫਿਰ ਗੈਂਗਸਟਰ ਲਿਆਉਣ ਵਾਲਾ ਜਿਹੜਾ ਹੈ ਉਹ ਅਕਾਲੀ ਦਲ ਹੈ। ਕੀ ਲੱਗਦਾ ਹੈ ਇਸ ਸਮੇਂ ਮੌਜੂਦਾ ਸਮੇਂ ਦੇ ਵਿੱਚ ਕੀ ਕੁਝ ਕੰਡੀਸ਼ਨ ਹੈ ਨਸ਼ਿਆਂ ਨੂੰ ਲੈ ਕੇ ਜਾਂ ਲਾਅ ਐਂਡ ਆਰਡਰ ਨੂੰ ਲੈ ਕੇ?
ਵੇਖੋ, ਜਿਹੜਾ ਨਸ਼ੇ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਿਆ ਗਿਆ, ਭੰਡ ਕੇ ਕਾਂਗਰਸ ਨੇ ਵੀ ਭੰਡਿਆ ਔਰ ਆਮ ਆਦਮੀ ਨੇ ਵੀ ਭੰਡਿਆ।
ਸਾਰੀਆਂ ਪਾਰਟੀਆਂ ਦਾਅਵਾ ਕਰਦੀਆਂ ਸੀ ਅਸੀਂ, ਕੋਈ ਕਹਿੰਦਾ ਮੈਂ ਤੀਹ ਦਿਨ 'ਚ ਨਸ਼ਾ ਖਤਮ ਕਰ ਦੂੰ, ਕੋਈ ਕਹਿੰਦਾ ਸੀ ਮੈਂ ਪੰਤਾਲੀ ਦਿਨ 'ਚ ਨਸ਼ਾ ਖਤਮ ਕਰ ਦੂੰ, ਲੇਕਿਨ ਨਸ਼ਾ ਮੈਂ ਕਹਿੰਦਾ ਵੀ ਜਮਾਂ ਖਤਮ ਨਹੀਂ ਹੋ ਸਕਦਾ, ਇਹਦਾ ਬੀਜ ਨਾਸ ਨਹੀਂ ਹੋ ਸਕਦਾ, ਲੇਕਿਨ ਘਟ ਤਾਂ ਸਕਦਾ ਨਾ, ਸਖਤੀ ਕਰਕੇ ਘਟਾਉਣਾ ਚਾਹੀਦਾ। ਮੈਂ ਵੀ ਬਾਲ ਬੱਚੇ ਵਾਲਾ, ਮੇਰੇ ਵੀ ਦੋ ਛੋਟੇ ਛੋਟੇ ਬੱਚੇ ਹੈ, ਬੇਟਾ ਇੱਕੀ ਸਾਲ ਦਾ ਜਵਾਨ ਹੈ, ਬੇਟੀ ਹੈ ਤੇਈ ਸਾਲ ਦੀ। ਕੱਲ੍ਹ ਮੇਰੇ ਵੀ ਬੱਚੇ ਲੱਗ ਸਕਦੇ ਨਸ਼ੇ 'ਚ, ਇਹ ਨਹੀਂ ਵੀ ਦੂਜਿਆਂ ਦੇ ਲੱਗਣਗੇ। ਇਸ ਲਈ ਹਰ ਇੱਕ ਬੰਦੇ ਨੂੰ ਚਾਹੀਦਾ ਜ਼ਿੰਮੇਵਾਰੀ ਨਾਲ ਚੱਕਣਾ ਚਾਹੀਦਾ ਕਦਮ ਵੀ ਨਸ਼ੇ ਨੂੰ ਰੁਕਣਾ ਚਾਹੀਦਾ, ਘਟਾਉਣਾ ਚਾਹੀਦਾ। ਲੇਕਿਨ ਜਿਹੜੀ ਇਹ ਸਰਕਾਰ ਆ ਮੌਕੇ ਦੀ, ਇਹ ਤਾਂ ਬਿਲਕੁਲ ਹੀ ਨਾਕਾਮ ਰਹੀ ਹੈ। ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਇੰਨਾ ਚੌਵੀ ਪੱਚੀ ਮਹੀਨਿਆਂ ਦੇ ਵਿੱਚ, ਹੁਣ ਬਹੁਤ ਜ਼ਿਆਦਾ ਹਾਵੀ ਹੋ ਗਿਆ ਔਰ ਅਕਾਲੀ ਦਲ ਨੂੰ ਤਾਂ ਬਦਨਾਮ ਕੀਤਾ ਗਿਆ। ਕੋਈ ਵੀ, ਮੈਂ ਕੱਲ੍ਹ ਨੂੰ ਇੱਥੋਂ ਦਾ ਐਮਪੀ ਬਣ ਜਾਂਦਾ, ਕੀ ਮੈਂ ਚਾਹੂੰਗਾ ਕਿ ਮੇਰੇ ਹਲਕੇ 'ਚ ਬੇਅਦਬੀਆਂ ਹੋਣ, ਮੇਰੇ ਹਲਕੇ 'ਚ ਨਸ਼ਾ ਵਿਕੇ? ਕੋਈ ਵੀ ਕਦੇ ਲੀਡਰ ਨਹੀਂ ਚਾਹੂਗਾ ਕਿ ਮੇਰਾ ਇੱਕ ਪਰਿਵਾਰ ਹੁੰਦਾ ਜਿੱਥੋਂ ਤੁਸੀਂ ਚੁਣੇ ਜਾਂਦੇ ਹੋ। ਅੱਜ ਮੈਂ ਪਿੰਡ ਦਾ ਸਰਪੰਚ ਵੀ ਹਾਂ, ਮੇਰੀ ਕੋਸ਼ਿਸ਼ ਹੁੰਦੀ ਹੈ ਜੇ ਕੋਈ ਮੈਂ ਬਾਕੀ ਕੰਮ ਮੇਰੇ ਮਰਜ਼ੀ ਕਰਾ ਲਓ, ਪਰ ਮੇਰੀ ਨਸ਼ੇ ਦੇ ਨਾਂ 'ਤੇ ਹੁੰਦੀ ਹੈ ਵੀ ਮੇਰੇ ਪਿੰਡ 'ਚ ਕੋਈ ਨਸ਼ਾ ਗੋਲੀ ਨਹੀਂ ਵਿਕਣੀ ਚਾਹੀਦੀ। ਮੈਂ ਪੁਲਿਸ ਨੂੰ ਸਪੈਸ਼ਲੀ ਤੌਰ 'ਤੇ ਕਹਿੰਦਾ, ਚਾਹੇ ਮੇਰਾ ਕੋਈ ਚਾਚੇ ਤਾਏ ਦਾ ਬੇਟਾ ਵੀ ਹੋਵੇ, ਤੁਸੀਂ ਚੱਕ ਕੇ ਜੋ ਕਰਨੀ ਕਾਰਵਾਈ ਕਰ ਦਿਓ, ਨਸ਼ਾ ਨਹੀਂ ਵਿਕਣਾ ਚਾਹੀਦਾ ਪਿੰਡ ਦੇ। ਇਸ 'ਤੇ ਮੈਂ ਬਿਲਕੁਲ ਖਿਲਾਫ ਹਾਂ ਔਰ ਵੱਡੇ ਭਾਈ ਸਾਹਿਬ ਵੀ ਬਹੁਤ ਖਿਲਾਫ ਹੈ ਇਸ ਕੰਮ ਦੇ, ਸਰਦਾਰ ਵਰਦੇਵ ਸਿੰਘ ਨੋਨੀ ਮਾਨ ਜੀ, ਸਾਡਾ ਸਾਰਾ ਪਰਿਵਾਰ ਹੀ ਖਿਲਾਫ ਹੈ ਕਿ ਨਸ਼ੇ ਨਾਲ ਜਵਾਨੀ ਨਾ ਜਿਹੜੀ ਅੱਜ ਬਰਬਾਦ ਹੋ ਰਹੀ ਹੈ।
ਕਿਤੇ ਨਾ ਕਿਤੇ ਬੈਕਵਰਡ ਏਰੀਆ ਮੰਨਿਆ ਜਾਂਦਾ ਹੈ ਫਿਰੋਜ਼ਪੁਰ ਨੂੰ। ਬਾਦਲ ਸਾਹਿਬ ਹੋਰਾਂ ਦੇ ਸਮੇਂ ਜਿਵੇਂ ਤੁਸੀਂ ਗੱਲ ਕੀਤੀ, ਚਾਹੇ ਰੋਡ ਹੋਣ ਚਾਹੇ ਫਿਰ ਸਕੂਲ ਹੋਣ, ਹਸਪੀਟਲ ਹੋਣ, ਬਣਵਾਏ ਗਏ, ਪਰ ਲੱਗਦਾ ਨਹੀਂ ਕਿ ਲੋਕਾਂ ਦੀ ਸ਼ਿਕਾਇਤ ਹੈ ਕਿ ਬਿਲਡਿੰਗਾਂ ਤਾਂ ਖੜੀਆਂ ਹੋ ਗਈਆਂ ਪਰ ਉਸ ਬਿਲਡਿੰਗਾਂ ਦੇ ਵਿੱਚ ਕੰਮ ਕਰਨ ਵਾਲੇ ਕਾਮੇ ਹੈ ਨਹੀਂ। ਜੇ ਸਕੂਲਾਂ ਦੇ ਵਿੱਚ ਵੇਖੀਏ ਅਧਿਆਪਕ ਹੈ ਨਹੀਂ, ਹਸਪੀਟਲਾਂ ਦੇ ਵਿੱਚ ਵੇਖੀਏ ਤਾਂ ਡਾਕਟਰ ਹੈ ਨਹੀਂ।
ਜਿਹੜੀ ਤੁਸੀਂ ਹਸਪੀਟਲਾਂ ਦੀ ਗੱਲ ਕਰਦੇ ਹੋ, ਬਾਦਲ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਸਪੀਟਲ ਬਣਵਾਇਆ, ਜਲਾਲਾਬਾਦ 'ਚ ਬਣਵਾਇਆ, ਇੱਥੇ ਪੀਜੀਆਈ ਲੈ ਕੇ ਆਂਦਾ ਫਿਰੋਜ਼ਪੁਰ ਦੇ ਵਿੱਚ, ਲੇਕਿਨ ਉਹਦੇ ਤਾਂ ਨੀਂਹ ਪੱਥਰ ਤਾਂ ਕਾਫੀ ਵਾਰ ਰੱਖੇ ਗਏ, ਲੇਕਿਨ ਉਹਦਾ ਜਿਹੜਾ ਉਹ ਖੜਾ ਨਹੀਂ ਹੋ ਸਕਿਆ ਬਿਲਡਿੰਗ ਉਹਦੀ। ਇਹ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਹੈ, ਡਾਕਟਰ ਪ੍ਰੋਵਾਈਡ ਕਰਾਉਣਾ ਉਹਨਾਂ ਦਾ ਕੰਮ ਹੁੰਦਾ ਹੈ। ਔਰ ਇਹ ਸਰਕਾਰ ਹੈ ਜਿਹੜੀ ਹਸਪੀਟਲਾਂ ਦੀਆਂ ਬਿਲਡਿੰਗਾਂ ਬਣੀਆਂ, ਇਹ ਕੀ ਕਰ ਰਹੇ ਆ, ਜਿਹੜੇ ਆਪਣੇ ਉਹ ਕੇਂਦਰ ਬਣੇ ਸੀਗੇ, ਸੇਵਾ ਕੇਂਦਰ ਬਣੇ ਸੀ, ਉਹਨਾਂ ਦੇ ਉੱਤੇ ਕੁੱਚੀ ਮਾਰ ਕੇ ਉਹਨਾਂ 'ਚ ਮੁਹੱਲਾ ਕਲੀਨਿਕ ਖੋਲ੍ਹ ਰਹੇ ਹੈ। ਇਹਨਾਂ ਨੂੰ ਚਾਹੀਦਾ ਹੈ ਕਿ ਆਪਣਾ ਸਿਆਸਤ ਨੂੰ ਪਾਸੇ ਛੱਡ ਕੇ, ਇਹ ਸਿਰਫ ਕੋਰੀ ਸਿਆ ਆਪਦਾ ਨਾਂ ਚਮਕਾਉਣ ਲਈ ਕਰ ਰਹੇ ਹੈ। ਜਿਹੜੇ ਹਸਪੀਟਲ ਬਣੇ ਹੈ ਉਹਨਾਂ ਨੂੰ ਹੀ ਸਹੂਲਤਾਂ ਦੇ ਕੇ, ਉਹਨਾਂ 'ਚ ਡਾਕਟਰ ਲਿਆ ਕੇ ਉਹਨਾਂ ਨੂੰ ਹੀ ਚਲਾ ਲਈਏ ਆਪਾਂ, ਇੰਨਾ ਹੀ ਬਹੁਤ ਹੈ। ਨਵੇਂ ਜਿਹੜੇ ਮੁਹੱਲਾ ਕਲੀਨਿਕ ਖੋਲ੍ਹ ਰਹੇ ਉਹ ਤਾਂ ਛੋਟੇ ਜਿਹੇ ਕਮਰੇ 'ਚ ਹੈ, ਉਹਦੇ 'ਚ ਕੀ ਹੋ ਸਕਦਾ? ਉਹਦੇ 'ਚ ਆਪਾਂ ਫਸਟ ਏਡ ਦੇ ਸਕਦੇ, ਕਿਸੇ ਦਾ ਸਿਰ ਦੁਖਦਾ, ਬੁਖਾਰ ਚੜ੍ਹਦਾ, ਉਹ ਗੋਲੀ ਦੇ ਸਕਦੇ ਹਾਂ। ਉਹ ਪਿੰਡਾਂ 'ਚ ਆਪਣੇ ਆਰਐਮਪੀ ਡਾਕਟਰ ਵੀ ਬੈਠੇ, ਉਹ ਵੀ ਕਰ ਰਹੇ ਉਹਨਾਂ ਕੰਮ ਤਾਂ ਉਹ। ਤੇ ਜਿਹੜੀ ਨਹੀਂ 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 ਹੈ।
ਮਤਲਬ ਤੁਹਾਨੂੰ ਲੱਗਦਾ ਇੰਨੇ ਬੈਨੀਫੀਸ਼ੀਅਲ ਨਹੀਂ ਹੈਗੇ ਆਮ ਆਦਮੀ ਪਾਰਟੀ ਕਲੀਨਿਕ?
ਮੈਂ ਕਹਿੰਦਾ ਹਸਪੀਟਲ ਹੁਣ ਜਲਾਲਾਬਾਦ ਹਸਪੀਟਲ ਲੈ ਲਓ, ਮੇਰਾ ਹਲਕਾ, ਮੇਰਾ ਪਿੰਡ ਜਲਾਲਾਬਾਦ ਦੇ ਵਿੱਚ ਪੈਂਦਾ, ਐਡਾ ਸੋਹਣਾ ਹਸਪੀਟਲ ਬਣਿਆ, ਵਧੀਆ ਬਣਿਆ, ਉਹਨੂੰ ਸੰਭਾਲ ਲਿਆ ਜਾਵੇ ਅੱਜ ਤਾਂ ਨੇੜੇ ਤੇੜੇ ਦੇ ਪੰਜਾਹ ਸੌ ਕਿਲੋਮੀਟਰ ਦੇ ਏਰੀਏ 'ਚ ਵਧੀਆ ਸਹੂਲਤ ਦੇ ਸਕਦਾ, ਲੇਕਿਨ ਉੱਥੇ ਡਾਕਟਰ ਸਟਾਫ ਦੀ ਬਹੁਤ ਕਮੀ ਉਸ ਹਸਪੀਟਲ ਦੇ ਵਿੱਚ। ਔਰ ਜਿਹੜੀ ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ, ਬਾਦਲ ਸਾਹਿਬ ਨੇ ਸਕੂਲ ਬਣਾਏ ਹੈ, ਐਜੂਕੇਸ਼ਨ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕੀਤੀ ਹੈ ਔਰ ਲਾਸਟ ਮੂਮੈਂਟ ਤੱਕ ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ ਹੈ। ਮੇਰੇ ਡਾਕਟਰ ਨੇ ਏ ਐਸ ਬਾਵਾ ਫੋਰਟਿਸ ਹਸਪੀਟਲ ਦੇ ਵਿੱਚ, ਉਹ ਬਾਦਲ ਸਾਹਿਬ ਦੇ ਕੋਲੇ ਆਉਂਦੇ ਸੀ, ਉਹ ਵੀ ਬਾਦਲ ਸਾਹਿਬ ਨੂੰ ਦੇਖਦੇ ਸੀਗੇ ਔਰ ਉਹਨਾਂ ਦਾ ਕਹਿਣਾ ਸੀ ਬਾਬਾ ਸਾਹਿਬ ਦਾ, ਕਹਿੰਦੇ ਯਾਰ ਬੰਦਾ ਇੱਕ ਲਾਸਟ ਮੂਮੈਂਟ ਤੇ ਹੋਵੇ, ਪਤਾ ਵੀ ਮੇਰੇ ਲੰਗਸ ਖਤਮ ਹੁੰਦੇ ਜਾਂਦੇ ਆ, ਔਰ ਉਹਨੂੰ ਫਿਕਰ ਉਹਨੂੰ ਪੰਜਾਬ ਦਾ ਔਰ ਖਾਸ ਕਰਕੇ ਐਜੂਕੇਸ਼ਨ ਦਾ। ਬਾਬਾ ਸਾਹਿਬ ਨੇ ਮੈਨੂੰ ਦੱਸਿਆ, ਕਹਿੰਦੇ ਯਾਰ ਮੇਰੇ ਨਾਲ ਗੱਲਾਂ ਕੀਤੀਆਂ, ਕਹਿੰਦੇ ਯਾਰ ਜਿੰਨਾ ਚਿਰ ਆਪਣੇ ਪੰਜਾਬੀ ਪੜ੍ਹ ਲਿਖ ਨਹੀਂ ਨਾ ਜਾਂਦੇ, ਓਨਾ ਚਿਰ ਤਰੱਕੀ ਨਹੀਂ ਕਰ ਸਕਦੇ ਆਪਾਂ। ਉਹਨਾਂ ਦੀ ਸੋਚ ਦੀ ਗੱਲ ਕਰਦਾ ਬਾਦਲ ਸਾਹਿਬ ਦੀ। ਕਹਿੰਦੇ ਯਾਰ ਵੀ ਬੰਦਾ ਹੁਣ ਪਤਾ ਸੀ ਮੇਰੇ ਲੰਗਸ ਮੈਂ ਸਾਲ ਛੇ ਮਹੀਨੇ ਆ, ਔਰ ਉਹ ਫਿ ਅੰਤਮ ਸਮ- ਹਾਂ ਫਿਕਰ ਸੀ ਉਹਨਾਂ ਨੂੰ।
ਮਤਲਬ ਅੰਤਿਮ ਸਮੇਂ ਤੱਕ ਵੀ ਪੰਜਾਬ ਦੀ ਫਿਕਰ ਸੀ, ਪੰਜਾਬ
ਹਾਂਜੀ ਹਾਂਜੀ ਬਾਬਾ ਸਾਹਿਬ ਅੱਜ ਵੀ ਪੁੱਛ ਸਕਦੇ ਹਸਪੀਟਲ ਤੇ, ਫੋਰਟਿਸ ਹਸਪੀਟਲ ਕੰਮ ਕਰ ਲਿਆ, ਯੂਰੋਲੋਜੀ ਦੇ ਡਾਕਟਰ ਨੇ ਉਹ।
ਜੀ, ਉਹਨਾਂ ਦੀ ਦੇਖ ਰੇਖ ਵਿੱਚ ਹੀ ਸੀਗੇ ਬਾਦਲ ਸਾਹਿਬ ਲਾਸਟ ਟਾਈਮ।
ਹਾਂਜੀ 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 ਉਹਨਾਂ ਨਾਲ ਡਿਸਕਸ਼ਨ ਕਰਦੇ ਸੀ ਨਾ ਸਮੇਂ ਜਦੋਂ ਬੈਠਦੇ ਸੀ ਉਹਨਾਂ ਨਾਲ।
ਹੂੰ
ਹਾਂਜੀ।
ਕਹਿੰਦੇ ਪੇਪਰ ਪੜ੍ਹਦੇ ਰਹੇ ਆ ਬਾਦਲ ਸਾਹਿਬ ਦਾ। ਪਰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹਾ, ਚਲੋ ਬਾਦਲ ਸਾਹਿਬ ਦੀ ਮੁਕਾਬਲਾ ਤਾਂ ਨਹੀਂ ਕੋਈ ਕਰੇਗਾ, ਪਰ ਉਹਨਾਂ ਦੇ ਨੇੜੇ ਤੇੜੇ ਵੀ ਕੋਈ ਇਹੋ ਜਿਹਾ ਲੀਡਰ ਹੋਏਗਾ, ਸਿਆਸਤਦਾਨ ਹੋਏਗਾ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਅਸੀਂ ਵੇਖ ਰਹੇ ਹਾਂ, ਕਿਵੇਂ ਦੇਖਦੇ ਹੋ ਤੁਸੀਂ ਇਹ ਸਿਆਸਤ ਨੂੰ, ਜਿਹੜੀ ਆਹ ਕੁਰਸੀ ਦੀ ਸਿਆਸਤ ਮੈਂ ਕਹਿ ਸਕਦੀ ਹਾਂ ਕਿ ਇੱਧਰ ਵਾਲੀ ਪਾਰਟੀ ਤੋਂ ਟਿਕਟ ਨਹੀਂ ਮਿਲੀ, ਜੰਪ ਕਰਕੇ ਦੂਸਰੀ ਪਾਰਟੀ ਦੇ ਵਿੱਚ ਚਲੇ ਜਾਓ?
ਜਿਹੜੀ ਇਹ ਸਿਆਸਤ ਚੱਲ ਰਹੀ ਹੈ ਨਾ ਮੈਮ, ਇਹ ਸਿਆਸਤ ਬਹੁਤਾ ਦੇਰ ਨਹੀਂ ਚੱਲੇਗੀ। ਮੈਂ ਆਮ ਹੀ ਗੱਲ ਕਰਦਾ ਹੁੰਦਾ ਕਿ ਜਿਹੜਾ ਦਲ ਬਦਲੂ ਵਾਲਾ ਕੰਮ ਚੱਲ ਪਿਆ ਨਾ, ਵੋਟਰ ਉੱਥੇ ਹੀ ਖੜਾ, ਸਿਰਫ ਲੀਡਰ ਆਪਦਾ ਪਾਲਾ ਬਦਲ ਰਿਹਾ। ਇਹ ਇੱਕ ਅੱਧਾ ਇਲੈਕਸ਼ਨ ਹੋਰ ਚੱਲੇਗਾ, ਹੋ ਸਕਦਾ ਇਸ ਇਲੈਕਸ਼ਨ 'ਚ ਹੀ ਇਹ ਕੰਮ ਬੰਦ ਹੋ ਜੇ, ਕਿਉਂਕਿ ਦਲ ਬਦਲੂਆਂ ਨੂੰ ਇਸ ਵਾਰ ਵੋਟਰਾਂ ਨੇ ਮੂੰਹ ਨਹੀਂ ਲਾਉਣਾ, ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ ਔਰ ਉਹ ਹਾਰਨਗੇ ਵੀ। ਮੇਰੀ ਗੱਲ ਯਾਦ ਰੱਖਿਓ ਤੁਸੀਂ, ਚਾਰ ਤਰੀਕ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਇਹਦਾ ਇਹ।
ਅੱਛਾ, ਚਾਰ ਪਾਰਟੀਆਂ ਦਾ ਤਾਂ ਆਪਾਂ ਜ਼ਿਕਰ ਕੀਤਾ ਹੀ ਆ, ਪਰ ਇਸ ਤੋਂ ਇਲਾਵਾ ਕਈ ਆਜ਼ਾਦ ਉਮੀਦਵਾਰ ਵੀ ਖੜੇ ਹੋਏ ਆ ਤੇ ਇਹ ਵੀ ਕਿਹਾ ਜਾ ਰਿਹਾ ਕਿ ਕਿਤੇ ਨਾ ਕਿਤੇ ਗੇਮ ਚੇਂਜਰ ਬਣ ਸਕਦੇ ਆ ਉਹ ਆਜ਼ਾਦ ਉਮੀਦਵਾਰ, ਕਿਤੇ ਨਾ ਕਿਤੇ ਵੋਟ ਬੈਂਕ ਖਰਾਬ ਕਰਨ, ਜਿਤਾਉਣ ਜਾਂ ਹਰਾਉਣ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਸਹਿਯੋਗ ਰਹੇਗਾ। ਅਠਾਈ ਤੋਂ ਉਨੱਤੀ ਕੁੱਲ ਉਮੀਦਵਾਰ ਜਿਹੜੇ ਫਿਰੋਜ਼ਪੁਰ ਤੋਂ ਨੇ।
ਉਨੱਤੀ ਉਮੀਦਵਾਰ ਨੇ ਟੋਟਲ।
ਹਾਂਜੀ, ਤੇ ਕੀ ਲੱਗਦਾ ਹੈ ਮੁਕਾਬਲਾ?
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ ਮੈਮ, ਕੋਈ ਗੱਲ ਨਹੀਂ ਗੀ ਆਜ਼ਾਦ ਵਾਲੀ।
ਹੂੰ
ਮੈਂ ਤਾਂ ਦੇਖੋ ਲਿਸਟ ਪੂਰੀ ਪੜ੍ਹੀ ਵੀ ਨਹੀਂ ਗੀ, ਪੜ੍ਹਿਆ ਮੋਟੇ ਮੋਟੇ ਨਾਮ, ਮੈਂ ਜਾਣਦਾ ਵੀ ਨਹੀਂ ਗਾ ਸਾਰਿਆਂ ਨੂੰ, ਐਵੇਂ ਝੂਠ ਮਾਰਾਂ ਮੈਂ ਤੁਹਾਨੂੰ।
ਹੂੰ ਜੀ।
ਹਾਂਜੀ ਹਾਂਜੀ ਕੋਈ ਗੱਲ ਨਹੀਂ ਇਹੋ ਜਿਹੀ।
ਤੇ ਫਿਰ ਤੁਸੀਂ ਕਿਹਦੇ ਨਾਲ ਮੁਕਾਬਲਾ ਦੇਖਦੇ ਹੋ? ਕਾਕਾ ਬਰਾੜ ਤੁਹਾਡੇ ਸਾਹਮਣੇ ਨੇ, ਰਾਣਾ ਗੁਰਮੀਤ ਸੋਢੀ, ਸੋਢੀ ਲੰਮਾ ਸਮਾਂ ਉਹਨਾਂ ਨੇ ਵੀ ਸਿਆਸਤ ਕੀਤੀ, ਉਹ ਤੁਹਾਡੇ ਸਾਹਮਣੇ ਨੇ, ਘੁਬਾਇਆ ਸਾਹਿਬ ਨੇ ਜਿਨ੍ਹਾਂ ਨੇ ਸਿਆਸਤ ਦੇ ਵਿੱਚ ਉਹ ਵੀ ਰਹੇ ਆ, ਐਮਪੀ ਤੱਕ ਬਣੇ ਹੋਏ ਆ ਉਹ ਵੀ।
ਮੈਂ ਤੁਹਾਨੂੰ ਉਹੀ ਗੱਲ ਕਰਕੇ ਹਟਿਆ ਮੈਂ, ਜਿਹੜੇ ਦਲ ਬਦਲੂ ਆ ਨਾ, ਉਹਨਾਂ ਨੂੰ ਲੋਕੀ ਇਸ ਵਾਰ ਮੂੰਹ ਨਹੀਂ ਲਾਉਣਗੇ।
ਹੂੰ
ਰਾਣਾ ਸੋਢੀ ਜੀ ਇੱਥੋਂ ਭਗੌੜਾ ਹੋ ਕੇ ਗਏ, ਚਾਰ ਵਾਰ ਉਹਨਾਂ ਨੂੰ ਗੁਰੂ ਸਾਹਿਬ ਵਾਲਿਆਂ ਨੇ ਮਾਣ ਸਤਿਕਾਰ ਦਿੱਤਾ, ਲਗਾਤਾਰ ਚਾਰ ਵਾਰ ਐਮ ਐਲ ਏ ਬਣਾਇਆ ਔਰ ਪਿਛਲਾ ਇਲੈਕਸ਼ਨ ਉਹ ਹਾਰ ਰਹੇ ਸੀ, ਉਹਨਾਂ ਨੇ ਸਰਵੇ ਕਰਾਇਆ, ਸਰਵੇ 'ਚ ਹਾਰਨ ਦੇ ਬਾਵਜੂਦ ਉਹ ਆਪਦਾ ਉਹਨਾਂ ਨੇ ਹਲਕਾ ਚੇਂਜ ਕੀਤਾ ਔਰ ਪਾਰਟੀ ਚੇਂਜ ਕੀਤੀ। ਅੱਜ ਉਹ ਗੁਰੂ ਸਾਹਿਬ ਵਾਲੇ ਉਹਨਾਂ ਨੂੰ ਪੀਓ ਕਰਾਰ ਦੇ ਰਹੇ ਨੇ ਇਹ ਭਗੌੜੇ ਨੇ ਸਾਡੇ। ਔਰ ਉਹਨਾਂ ਦੇ ਬੇਟੇ ਉੱਥੇ ਲਾਸਟ ਵੀਕ ਬੈਠੇ ਰਹੇ ਹੈ, ਉਹਨਾਂ ਨੇ ਰਿਕੁਐਸਟ ਵੀ ਕੀਤੀ ਆਪਦੇ ਰਿਸ਼ਤੇਦਾਰਾਂ ਨੂੰ ਜਿਹੜੇ ਪੁਰਾਣੇ ਬੈਠੇ ਸੀ ਉਹਨਾਂ ਦੇ ਸੱਜਣ ਬੇਲੀ, ਕਿਉਂਕਿ ਵੀਹ ਸਾਲ ਦੀ ਕੋਈ ਸਿਆਸਤ ਛੋਟੀ ਨਹੀਂ ਹੁੰਦੀ ਗੀ, ਇੱਕ ਪੀੜ੍ਹੀ ਬਦਲ ਜਾਂਦੀ ਵੀਹ ਸਾਲਾਂ ਦੇ ਵਿੱਚ।
ਜੀ।
ਔਰ ਨੱਬੇ ਪਰਸੈਂਟ ਲੋਕਾਂ ਨੇ ਜਵਾਬ ਦਿੱਤਾ ਕਿ ਤੁਸੀਂ ਹਾਰ ਜਾਣੀ ਹੈ ਸੀਟ, ਤੁਸੀਂ ਫਿਰ ਵਾਪਸ ਫਿਰੋਜ਼ਪੁਰ ਸ਼ਹਿਰ ਚਲੇ ਜਾਣਾ ਐਮਐਲਏ ਤੇ, ਤੁਸੀਂ ਸਾਨੂੰ ਗੰਦੇ ਨਾ ਕਰੋ, ਅਸੀਂ ਜਿਹਦੇ ਨਾਲ ਵੀ ਅਟੈਚ ਹੋ ਗਏ ਹਾਂ ਅਸੀਂ ਉੱਥੇ ਵਧੀਆ ਬੈਠੇ ਹਾਂ, ਸਾਨੂੰ ਤੁਸੀਂ ਖਰਾਬ ਨਾ ਕਰੋਗੇ।
ਅੱਛਾ, ਨੈਸ਼ਨਲ ਲੈਵਲ ਦੇ ਹੀ ਇਲੈਕਸ਼ਨ ਨੇ, ਹਨਾ, ਸਰਕਾਰ ਬਣਨੀ ਹੈ, ਦੇਸ਼ ਦੀ ਸਰਕਾਰ ਚੁਣੀ ਜਾਣੀ ਆ, ਕਿਵੇਂ ਦੇਖ ਰਹੇ ਹੋ? ਇੱਕ ਪਾਸੇ ਇੰਡੀਆ ਅਲਾਇੰਸ ਆ, ਇੱਕ ਪਾਸੇ ਐਨਡੀਏ ਆ, ਤਾਂ ਚਾਰ ਸੌ ਤੋਂ ਪਾਰ ਦਾ ਨਾਰਾ ਮੋਦੀ ਜੀ ਲਗਾ ਰਹੇ ਆ। ਕੀ ਲੱਗਦਾ ਹੈ ਕਿ ਇਹ ਇੰਡੀਆ ਅਲਾਇੰਸ ਜਿਹੜਾ ਤਮਾਮ ਸਿਆਸੀ ਪਾਰਟੀਆਂ ਇਕੱਠੀਆਂ ਹੋਈਆਂ ਹੈ, ਇਹ ਕਰ ਪਾਣਗੇ ਐਨਡੀਏ ਨੂੰ ਸਾਈਡ?
ਦੇਖੋ, ਜਿੱਥੋਂ ਤੱਕ ਮੋਦੀ ਸਵਾਲ ਮੋਦੀ ਸਾਹਿਬ ਦਾ ਸਵਾਲ ਹੈ, ਸ਼੍ਰੀ ਨਰਿੰਦਰ ਮੋਦੀ ਜੀ ਆਪਣੇ ਪ੍ਰਧਾਨ ਮੰਤਰੀ ਨੇ ਸਤਿਕਾਰਯੋਗ, ਜਿਹੜਾ ਉਹ ਚਾਰ ਸੌ ਦਾ ਨਾਅਰਾ ਦੇ ਰਹੇ ਆ, ਮੈਨੂੰ ਨਹੀਂ ਲੱਗਦਾ ਵੀ ਦੋ ਸੌ ਵੀ ਪਾਰ ਕਰਨੇ, ਕਿਉਂਕਿ ਜੋ ਰਿਪੋਰਟਾਂ ਆ ਰਹੀਆਂ ਇੰਟੈਲੀਜੈਂਸੀ ਦੀਆਂ ਦੋ ਸੌ ਤੋਂ ਥੱਲੇ ਵੀ ਰਹਿ ਸਕਦੇ, ਦੋ ਸੌ ਦੇ ਕਹਿ ਲਓ ਵੀ ਇੱਟੇ ਪਿੱਟੇ ਰਹਿ ਸਕਦੇ ਆ, ਕਿਉਂਕਿ ਜੋ ਭਾਸ਼ਣ ਪ੍ਰਧਾਨ ਮੰਤਰੀ ਦੇ ਲਾਸਟ ਵੀਕ ਜੋ ਆਏ ਹੈ, ਜੋ ਮੈਂ ਇਸ ਪੋਲਿਟਿਕਸ ਨੂੰ ਜਿਹੜੀ ਧਰਮ ਦੇ ਨਾਂ ਤੇ ਹੋ ਰਹੀ ਹੈ ਸਹੀ ਨਹੀਂ ਸਮਝਦਾਗਾ, ਨਹੀਂ ਹੋਣੀ ਚਾਹੀਦੀ ਹੈ ਆਪਣੇ ਦੇਸ਼ ਦੇ ਵਿੱਚ ਧਰਮ ਦੇ ਨਾਂ ਤੇ ਵੰਡੀਆਂ ਜਿਹੜੀਆਂ ਪੈ ਰਹੀਆਂ, ਇਹ ਨਹੀਂ ਹੋਣਾ ਚਾਹੀਦਾ ਸਾਰਾ ਕੁਝ। ਠੀਕ ਆ, ਆਪਣੀ ਕੁਰਸੀ ਬਚਾਉਣ ਪਿੱਛੇ ਜੇ ਆਪਾਂ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਣੇ ਆ, ਵੰਡਦੇ ਆ, ਤਾਂ ਬਹੁਤ ਮਾੜੀ ਪੋਲਿਟਿਕਸ ਹੈ। ਤੁਸੀਂ ਕੰਮ ਦੇ ਸਿਰ ਤੇ ਲਓ ਵੋਟ, ਤੁਸੀਂ ਇਹ ਦੱਸੋ ਕਿ ਮੈਂ ਕੀ ਕੀਤਾ ਪਿੱਛੇ ਤੇ ਅੱਗੇ ਕੀ ਕਰਾਂਗਾ ਜਨਤਾ ਲਈ, ਉਹਦੇ ਤੇ ਵੋਟ ਮੰਗਣੀ ਚਾਹੀਦੀ, ਨਾ ਕਿ ਧਰਮ ਦੇ ਨਾਂ ਤੇ। ਇਹ ਸਿਆਸਤ ਵਧੀਆ ਨਹੀਂ ਹੈਗੀ ਇਹ ਆਉਣ ਵਾਲੇ ਸਮੇਂ ਲਈ, ਇਹ ਵੰਡੀਆਂ ਪਾਏਗੀ ਇੰਡੀਆ ਦੇ ਵਿੱਚ ਇਸ ਗੱਲ ਦਾ।
ਜੀ ਜੀ। ਅੱਛਾ ਬੋਬੀ ਜੀ, ਪੰਜ ਕੰਮ, ਆਖਰੀ ਆਖਰੀ ਸਵਾਲ ਹੈ, ਪੰਜ ਇਹੋ ਜਿਹੇ ਜਿਹੜੇ ਪਹਿਲੇ ਮੁੱਖ ਕੰਮ ਹੋਣਗੇ ਜੇਕਰ ਤੁਹਾਡੇ ਸਿਰ ਐਮਪੀ ਦਾ ਸਿਹਰਾ ਸੱਜਦਾ ਤਾਂ?
ਸਭ ਤੋਂ ਪਹਿਲਾਂ ਤਾਂ ਮੇਰਾ ਮੁੱਖ ਕੰਮ ਹੈ ਵੀ ਜਿਹੜਾ ਬਾਰਡਰ ਹੈ, ਕੋਸ਼ਿਸ਼ ਹੈ ਮੇਰੀ ਦੋਨੇ ਬਾਰਡਰ ਖੁਲ੍ਹਾਉਣ ਦੀ ਹੋਊਗੀ। ਉਹਦੀ ਆਵਾਜ਼ ਵੀ ਮੇਰੇ ਫਾਦਰ ਸਾਹਿਬ ਦਾ ਵੀ ਸੁਪਨਾ ਸੀ, ਉਹਨਾਂ ਨੇ ਆਵਾਜ਼ ਵੀ ਬੁਲੰਦ ਕੀਤੀ ਸੀ, ਲੇਕਿਨ ਉਸ ਸਮੇਂ ਇੰਡੀਆ ਤੇ ਪਾਕਿਸਤਾਨ ਦੇ ਜਿਹੜੇ ਸੰਬੰਧ ਆ ਨਾ ਬਹੁਤੇ ਜ਼ਿਆਦਾ ਵਧੀਆ ਨਹੀਂ ਸੀਗੇ, ਤੇ ਉਦੋਂ ਕਾਰਗਿਲ ਯੁੱਧ ਵੀ ਆ ਗਿਆ ਸੀ, ਕਈ ਕਾਫੀ ਕੁਛ ਹੋ ਗਿਆ, ਦੂਰੀਆਂ ਵੱਧ ਗਈਆਂ ਸੀਗੀਆਂ ਉਦੋਂ। ਨੰਬਰ ਦੋ ਤੇ ਮੈਮ ਜਿਹੜੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਸੀ ਬਾਦਲ ਸਾਹਿਬ ਨੇ, ਕੁਛ ਕੱਚੀਆਂ ਰਹਿ ਗਈਆਂ, ਕੁਛ ਟੁੱਟ ਗਈਆਂ, ਉਹਨਾਂ ਦਾ ਮੁੱਦਾ ਵੀ ਪਾਰਲੀਮੈਂਟ 'ਚ ਉਠਾਊਂਗਾ ਮੈਂ ਔਰ ਉਹਨਾਂ ਨੂੰ ਪੱਕਿਆ ਕਰਾਇਆ ਜਾਊਗਾ। ਔਰ ਦੂਜਾ ਰੇਲਵੇ ਦਾ, ਜਿਹੜੇ ਅਬੋਹਰ ਵਾਲੇ ਆ ਨਾ, ਉਹਨਾਂ ਦੀ ਰੇਲਵੇ ਦੀ ਮੰਗ ਹੈ ਜਿਹੜੀ ਇੰਟਰਸਿਟੀ ਜਾ ਰਹੀ ਹੈ, ਉਹਨੂੰ ਵੀ ਗੰਗਾ ਨਗਰ ਤੋਂ ਇੱਕ ਚਲਾਉਂਦਾ ਕਰ, ਦੋ ਤਿੰਨ ਮੰਗ ਕੀਤੀਆਂ ਰੇਲਵੇ ਦੀਆਂ, ਉਹ ਸਾਰੀਆਂ ਮੈਂ ਪਰਮਾਤਮਾ ਦੀ ਮਿਹਰ ਨਾਲ ਉਹ ਪੂਰੀਆਂ ਕਰਾਵਾਂਗੇ ਉੱਥੇ ਜਾ ਕੇ। ਉਹ ਤੀਜਾ ਰੋਡਸ ਦਾ, ਅੱਜ ਆਪਾਂ ਫਿਰੋਜ਼ਪੁਰ ਸਿਟੀ ਹਲਕੇ ਦੇ ਵਿੱਚ ਘੁੰਮ ਰਹੇ ਹਾਂ, ਮੈਂ ਨੌ ਦੇ ਨੌ ਹਲਕੇ ਘੁੰਮਿਆ ਔਰ ਸਭ ਤੋਂ ਮਾੜਾ ਹਾਲਾਤ ਫਿਰੋਜ਼ਪੁਰ ਸਿਟੀ ਦਾ ਹੈ। ਇੱਥੋਂ ਪਿੱਛੇ ਜੇ ਪਿੰਕੀ ਜੀ ਐਮ ਐਲ ਏ ਰਹਿ ਕੇ ਗਏ, ਬੜੇ ਪਾਵਰਫੁਲ ਰਹੇ, ਪਤਾ ਨਹੀਂ ਕਿਉਂ, ਦੇਖੋ ਤੁਹਾਡੇ ਸਾਹਮਣੇ ਰੋਡ ਮੈਪ ਬਹੁਤ ਮਾੜਾ ਇੱਥੇ, ਇਕੱਲਾ ਫਿਰੋਜ਼ਪੁਰ ਸ਼ਹਿਰ ਦਾ, ਬਾਕੀ ਹਲਕਿਆਂ 'ਚ ਵਧੀਆ ਨੇ ਰੋਡ ਮੈਪ, ਠੀਕ ਨੇ, ਗੁਜ਼ਾਰੇ ਜੋਗਰੇ ਹੈਗੇ ਨੇ। ਰੋਡਸ ਦਾ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਜਿੰਨਾ ਵੀ ਰੋਡ ਮੈਪ ਹੋਏਗਾ, ਕਿਉਂਕਿ ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਨੇ ਆਪਦੇ ਕਾਰਜਕਾਲ ਦੌਰਾਨ ਪੰਜ ਸੌ ਕਿਲੋਮੀਟਰ ਦੇ ਕਰੀਬ ਉਹਨਾਂ ਨੇ ਸੜਕਾਂ ਫਿਰੋਜ਼ਪੁਰ ਦੇ ਵਿੱਚ ਬਣਾਈਆਂ ਸੀਗੀਆਂ। ਔਰ ਜਿਹੜੇ ਵੀ ਕੰਮ ਹੋ ਸਕਣਗੇ ਡਿਵੈਲਪਮੈਂਟ ਦੇ, ਜਿੱਥੇ ਜ਼ਿਆਦਾ ਜ਼ਰੂਰਤ ਹੋਊਗੀ, ਜਿੱਥੇ ਜਿਵੇਂ ਮੰਨ ਲਓ ਕੋਈ ਪਿੰਡਾਂ 'ਚ ਵੀ ਹੈ, ਸ਼ਹਿਰਾਂ 'ਚ ਵੀ ਹੈ, ਉਹਨਾਂ ਨੂੰ ਆਪਾਂ ਡਿਵੈਲਪਮੈਂਟ ਦੇ ਕੰਮ ਵੀ ਕਰਾਵਾਂਗੇ, ਕਿਉਂਕਿ ਫੰਡਸ ਆਉਂਦੇ ਆ, ਪੰਜ ਕਰੋੜ ਹੁੰਦਾ ਸਾਲ ਦਾ ਐਮਪੀ ਕੋਲੇ, ਉਹਦੇ 'ਚੋਂ ਵੀ ਕਰਕੇ ਆਪਾਂ ਨੂੰ ਯੂਜ਼ ਕਰਕੇ ਆਪਾਂ ਕੰਮ ਕਰਾਵਾਂਗੇ।
ਬੜੇ ਕੰਮ ਨੇ, ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਗਰੀਬ ਪਰਿਵਾਰਾਂ ਲਈ ਮਕਾਨ ਆਉਂਦੇ ਆ। ਮੇਰੀ ਕੋਸ਼ਿਸ਼ ਹੋਊਗੀ ਜਿੰਨੇ ਵੀ ਜ਼ਿਆਦਾ ਤੋਂ ਜ਼ਿਆਦਾ ਲੈ ਕੇ ਆ ਸਕਾਂ, ਆਪਦੇ ਗਰੀਬ ਪਰਿਵਾਰਾਂ ਨੂੰ ਦਵਾ ਸਕਾਂ, ਇਹ ਵੀ ਮੇਰੀ ਕੋਸ਼ਿਸ਼ ਹੋਏਗੀ।
ਕਾਫੀ ਕੰਮ ਗਿਣਾਤੇ, ਪਰ ਜਿਸ ਮੁੱਦੇ ਨੂੰ ਲੈ ਕੇ ਅ, ਅਕਸਰ ਅਕਾਲੀ ਦਲ ਜਾਣਿਆ ਜਾਂਦਾ ਹੈ, ਕਿਸਾਨਾਂ ਦੇ ਗੱਲ ਨਹੀਂ ਕੀਤੀ ਤੁਸੀਂ। ਯਾਦ ਨਹੀਂ ਰਿਹਾ ਜਾਂ ਭੁੱਲ ਗਏ?
ਯਾਦ ਹੈ, ਯਾਦ ਹੈ, ਚੱਲ ਰਹੀ ਹੈ। ਕਿਸਾਨਾਂ ਦੀ ਗੱਲ ਕਰਦੇ ਹੋ ਮੈਮ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜਿਹੜੀ ਕਾਂਗਰਸ ਤੇ ਆਪ ਹੈ ਇੰਡੀਆ ਲੈਵਲ ਤੇ ਰਲੀ ਹੋਈ ਹੈ, ਅਕਾਲੀ ਦਲ ਨੂੰ ਬਦਨਾਮ ਕਰ ਰਹੀ ਹੈ। ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦਾ, ਜਿਹੜੀ ਇਹ ਸੀਟਾਂ ਅਕਾਲੀ ਦਲ ਜਿੱਤੂਗਾ, ਇਹ ਜਿਹੜੀ ਵੋਟ ਹੈ ਉਸ ਨੂੰ ਜਾਊਗੀ, ਉਸ ਪਾਰਟੀ ਨੂੰ, ਉਸ ਸਰਕਾਰ ਨੂੰ ਜਾਊਗੀ ਜਿਹੜੀ ਪੰਜਾਬ ਦੇ ਨਾਲ ਖੜੂਗੀ, ਜਿਹੜੀ ਪੰਜਾਬੀਆਂ ਦੇ ਨਾਲ ਪਹਿਰਾ ਦੇਊਗੀ, ਜਿਹੜਾ ਕਿਸਾਨਾਂ ਦਾ, ਗਰੀਬਾਂ ਦਾ, ਵਪਾਰੀਆਂ ਦਾ ਸੋਚੂਗੀ, ਉਹਨਾਂ ਦੀਆਂ ਮੰਗਾਂ ਮੰਨੂਗੀ, ਉਹਦੇ ਨੂੰ ਵੋਟ ਜਾਏਗੀ। ਅਦਰਵਾਈਜ਼ ਕਿਸੇ ਨਾਲ ਵੀ ਕੋਈ ਸਮਝੌਤਾ ਨਹੀਂ ਹੋਏਗਾ। ਪਹਿਲਾਂ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਮੰਗਾਂ ਮੰਨੀਆਂ ਜਾਣ, ਫੇਰ ਹੀ ਉਦੋਂ ਬਾਅਦ ਸੋਚਾਂਗੇ ਕਿਸ ਨੂੰ ਅਸੀਂ ਵੋਟ ਕਰਨੀ ਹੈ।
ਜੀ।
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਅ, ਬੋਬੀ ਜੀ।
Thank you, ਧੰਨਵਾਦ।
ਅ, ਤਾਂ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੋਬੀ ਮਾਨ ਸਾਡੇ ਨਾਲ ਸੀ। ਬੜੀ ਵੱਡੀ ਜ਼ਿੰਮੇਵਾਰੀ ਹੈ, ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਰ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਹੈ ਫਿਰੋਜ਼ਪੁਰ ਫਿਰੋਜ਼ਪੁਰ ਲੋਕ ਸਭਾ ਸੀਟ, ਤਾਂ ਇੱਕ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਇਹਨਾਂ ਦੇ ਮੋਢਿਆਂ ਦੇ ਉੱਤੇ ਪਾਈ ਹੈ। ਬੜੇ ਕੰਮ ਵੀ ਗਿਣਾਏ ਗਏ ਨੇ ਇਹਨਾਂ ਦੇ ਵੱਲੋਂ ਕਿ ਜੇਕਰ ਐਮਪੀ ਬਣਦੇ ਨੇ ਤਾਂ ਪ੍ਰਮੁੱਖਤਾ ਦੇ ਆਧਾਰ ਤੇ ਉਹਨਾਂ ਨੂੰ ਜਿਹੜਾ ਹੈ ਉਹ ਫੈਸਿਲਿਟੀਆਂ ਨੇ ਉਹ ਫਿਰੋਜ਼ਪੁਰ ਦੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਖੈਰ, ਇੱਕ ਜੂਨ ਨੂੰ ਜਿਹੜਾ ਹੈ ਫਿਰੋਜ਼ਪੁਰ ਦੀ ਜਨਤਾ ਨੇ ਤੈਅ ਕਰਨਾ ਹੈ ਕਿ ਆਖਿਰਕਾਰ ਅ, ਕਿਸ ਦੇ ਨਾਮ ਦੇ ਉੱਤੇ ਫਿਰੋਜ਼ਪੁਰ ਦੀ ਜਨਤਾ ਮੋਹਰ ਲਗਾਉਂਦੀ ਹੈ, ਕਿਉਂਕਿ ਅਠਾਈ ਤੋਂ ਉਨੱਤੀ ਕੈਂਡੀਡੇਟਸ ਜਿਹੜੇ ਨੇ ਉਹ ਫਿਰੋਜ਼ਪੁਰ ਦੇ ਵਿੱਚ ਖੜੇ ਹੋਏ ਨੇ। ਤਾਂ ਵੇਖਣਾ ਹੋਏਗਾ ਕਿ ਆਖਿਰਕਾਰ ਕੌਣ ਕਿਸ ਨੂੰ ਟੱਕਰ ਦਿੰਦਾ ਹੈ ਤੇ ਆਖਿਰ ਆਖਰੀ ਫੈਸਲਾ ਕਹਿੰਦੇ ਨੇ ਜਨਤਾ ਜਨਾਰਦਨ ਹੈ ਤੇ ਜਨਤਾ ਦੇ ਹੱਥ ਦੇ ਵਿੱਚ ਹੈ। ਚਾਰ ਜੂਨ ਨੂੰ ਨਤੀਜੇ ਜਿਹੜੇ ਸਭ ਦੇ ਸਾਹਮਣੇ ਆਉਣਗੇ, ਵੇਖਾਂਗੇ ਕਿ ਆਖਿਰਕਾਰ ਕਿਸ ਦੇ ਸਿਰ ਤੇ ਸਿਹਰਾ ਸਜਦਾ ਹੈ ਤੇ ਕੀ ਉਹ ਵਾਕਿਆ ਹੀ ਅ, ਜਿਹੜੇ ਵਾਅਦੇ ਜਨਤਾ ਦੇ ਨਾਲ ਕਰ ਰਿਹਾ ਉਹ ਫਿਰ ਅਗਲੇ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਪੂਰੇ ਹੁੰਦੇ ਨੇ ਜਾਂ ਫਿਰ ਨਹੀਂ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮਿਰੋਕ, ਫਿਰੋਜ਼ਪੁਰ।